ਪਿੰਡ ਦੇ ਨੌਜਵਾਨ ਨੇ ਕਰ ਦਿਖਾਇਆ ਕਮਾਲ, ਪਿੰਡ ਵਾਲਿਆਂ ਲਈ ਬਣਿਆ ਮੌਸਮ ਵਿਗਿਆਨੀ। ਘਰ 'ਚ ਲਾ ਦਿੱਤੇ ਮੌਸਮ ਦੱਸਣ ਵਾਲੇ ਰਡਾਰ, ਸੋਸ਼ਲ ਮੀਡੀਆ ਤੇ ਕਿਸਾਨਾਂ ਨੂੰ ਦਿੰਦਾ ਜਾਣਕਾਰੀ, ਸਮਾਜ ਦੇ ਹੋਰਨਾਂ ਲੋਕਾਂ ਲਈ ਵੀ ਬਣਿਆ ਮਿਸਾਲ।
2018 ਦੇ ਵਿੱਚ ਆਪਾਂ ਮੌਸਮ ਪੰਜਾਬ ਦਾ ਚੈਨਲ ਸ਼ੁਰੂ ਕੀਤਾ ਸੀਗਾ, ਜਿੱਥੇ ਆਪਾਂ ਨੂੰ ਲੱਗਿਆ ਵੀ ਆਪਾਂ ਨੂੰ ਲੋਕਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ। ਸ਼ੁਰੂ ਤੋਂ ਹੀ ਸ਼ੌਂਕ ਸੀ ਮੈਨੂੰ ਵੈਸੇ ਤਾਂ, ਜਦੋਂ ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ ਵੀ ਪੁਰਾ ਚੱਲ ਪਿਆ ਹੈ ਨਾ, ਤਾਂ ਮਨ ਦੇ ਵਿੱਚ ਸਵਾਲ ਹੁੰਦਾ ਸੀ ਵੀ ਕਿਉਂ ਚੱਲ ਪਿਆ, ਕੀ ਕਾਰਨ ਹੋਇਆ, ਵੀ ਕਿਉਂ ਮੀਂਹ ਪਊ ਇਹਦੇ ਨਾਲ। ਤਾਂ ਉਹ ਜਿਹੜੇ ਸਵਾਲ ਸੀਗੇ ਮੇਰੇ, ਜਦੋਂ ਨੈੱਟ ਦਾ ਜ਼ਮਾਨਾ ਆਇਆ, ਨੈੱਟ ਦਾ ਜ਼ਮਾਨਾ ਦੌਰ ਜਿਹਾ ਸ਼ੁਰੂ ਹੋਇਆ, ਉਦੋਂ ਮੈਂ ਉਹਨਾਂ ਸਵਾਲਾਂ 'ਤੇ ਜਿਹੜੇ ਖੋਜਣਾ ਸ਼ੁਰੂ ਕਰਤਾ ਵੀ ਕਿਉਂ ਹੈ ਨਾ ਵੀ ਇਹ ਸਾਰਾ ਕੁਛ ਵਾਪਰਦਾ। ਤਾਂ ਉਦੋਂ ਪਤਾ ਲੱਗਿਆ ਵੀ ਜਿਹੜੀ ਪੁਰੇ ਦੀ ਹਵਾ ਹੁੰਦੀ ਹੈ, ਇਹ ਨਮੀ ਵਾਲੀ ਹੁੰਦੀ ਹੈ ਅਤੇ ਬੰਗਾਲ ਦੀ ਖਾੜੀ ਤੋਂ ਚੱਲ ਕੇ ਆਉਂਦੀ ਆ। ਤਾਂ ਹੌਲੀ ਹੌਲੀ ਇਹਦੇ ਜਿਹੜੀ ਰਿਸਰਚ ਕਰਨੀ ਸ਼ੁਰੂ ਕਰ ਦਿੱਤੀ ਸੀ ਮੈਂ, ਅਤੇ 2018 ਦੇ ਵਿੱਚ ਜਿਹੜਾ ਮੌਸਮ ਪੰਜਾਬ ਦਾ ਚੈਨਲ ਸ਼ੁਰੂ ਕੀਤਾ ਅਤੇ ਉੱਥੇ ਮੌਸਮ ਦੀ ਜਾਣਕਾਰੀ ਸ਼ੁਰੂ ਕੀਤੀ ਦੇਣੀ ਆਪਾਂ, ਜੋ ਕਿ ਲੋਕਾਂ ਦੀਆਂ ਉਮੀਦਾਂ 'ਤੇ ਖਰੀ ਉਤਰਨ ਲੱਗੀ ਅਤੇ ਲੋਕ ਵੀ ਲਗਾਤਾਰ ਜੁੜਦੇ ਰਹੇ ਅਤੇ ਆਪਣੀ ਜਾਣਕਾਰੀ ਵੀ ਜਿਹੜੀ ਸਟੀਕ ਤੋਂ ਸਟੀਕ ਹੁੰਦੀ ਗਈ, ਵੀ ਲੋਕਾਂ ਦੀਆਂ ਉਮੀਦਾਂ 'ਤੇ ਖਰੀ ਉਤਰਦੀ ਰਹੀ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਇੱਕ ਪਲਾਨ ਕੀਤਾ, ਪਹਿਲਾਂ ਸਾਨੂੰ ਜਿਹੜਾ ਡਾਟਾ ਲੈਣ ਲਈ ਆਪਾਂ ਨੂੰ IMD 'ਤੇ ਡਿਪੈਂਡ ਰਹਿਣਾ ਪੈਂਦਾ ਸੀ ਜ਼ਿਆਦਾਤਰ। ਤਾਂ ਹੁਣ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਖੁਦ ਦਾ ਜਿਹੜਾ weather ਸਟੇਸ਼ਨ ਲਵਾਇਆ ਜਾਵੇ, ਤਾਂ ਉਹਦੇ ਲਈ ਅਸੀਂ ਇਹ ਜਿਹੜਾ ਆਟੋਮੈਟਿਕ weather ਸਟੇਸ਼ਨ AWS ਲਵਾਇਆ। ਇਹਦੇ ਥਰੂ ਆਪਾਂ ਨੂੰ ਡਾਟਾ ਪਤਾ ਲੱਗਣ ਲੱਗਿਆ ਵੀ ਕਿੰਨੀ ਸਪੀਡ ਨਾਲ ਹਵਾ ਚੱਲ ਰਹੀ ਹੈ, ਹਵਾ ਦਾ ਪ੍ਰੈਸ਼ਰ ਕਿੰਨਾ ਗਾ, ਟੈਂਪਰੇਚਰ ਰੀਅਲ ਟਾਈਮ ਜਿਹੜਾ ਡਾਟਾ, ਰੀਅਲ ਟਾਈਮ ਰੀਡਿੰਗ ਆ ਜਿਹੜੀ, ਉਹ ਆਪਾਂ ਨੂੰ ਪਤਾ ਲੱਗਣ ਲੱਗੀ। ਉਹਦਾ ਕਰਕੇ ਜਿਹੜਾ ਫੋਰਕਾਸਟ ਜਿਹੜੀ ਐਕੂਰੇਸੀ ਸੀ ਉਹ ਹੋਰ ਵੀ ਵੱਧ ਗਈ। ਮਤਲਬ ਕਿ ਇਹ ਜਿਹੜਾ ਜਰਮਨ ਦੀ ਕੰਪਨੀ ਦਾ ਲਵਾਇਆ, ਇਹਨੂੰ ਲਾਈਟਨਿੰਗ ਰਡਾਰ ਕਹਿੰਦੇ ਨੇ। ਇਹ 150 ਕਿਲੋਮੀਟਰ ਏਰੀਆ ਗੋਲਾਈ ਦੇ ਵਿੱਚ ਕਵਰ ਕਰਦਾ ਗਾ, ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਵੀ ਜੇ ਮੁਕਤਸਰ ਏਰੀਏ 'ਤੇ ਜਾਂ ਬਠਿੰਡੇ ਏਰੀਏ 'ਤੇ ਬੱਦਲਵਾਈ ਬਣੀ ਹੈਗੀ, ਉਹਦੇ ਵਿੱਚ ਬੱਦਲ ਲਿਸ਼ਕ ਰਿਹਾ ਜਾਂ ਨਹੀਂ ਲਿਸ਼ਕ ਰਿਹਾ, ਉਹ ਆਪਾਂ ਨੂੰ ਪਤਾ ਲੱਗਦਾ। ਜੇ ਲਿਸ਼ਕ ਰਿਹਾ ਉਹ ਵੀ ਦੱਸੂਗਾ। ਜੇ ਕਿਤੇ ਸੀਜੀ ਸਟ੍ਰਾਈਕ ਵਗੈਰਾ ਹੁੰਦੀ ਆ, ਮਤਲਬ ਕਿ ਅਸਮਾਨੀ ਬਿਜਲੀ ਡਿੱਗਦੀ ਆ, ਉਹ ਵੀ ਆਪਾਂ ਨੂੰ ਡਾਟਾ ਕਲੈਕਟ ਹੁੰਦਾ ਵੀ ਆਹ ਏਰੀਏ 'ਤੇ ਆਹ ਲੋਕੇਸ਼ਨ ਦੇ ਉੱਪਰ ਬਿਜਲੀ ਡਿੱਗੀ ਹੈਗੀ। ਸਾਰਾ ਡਾਟਾ ਆਪਣੇ ਕੋਲੋਂ ਕਲੈਕਟ ਹੁੰਦਾ ਰਹਿੰਦਾ ਗਾ। ਅਤੇ ਨਾਲ ਹੁੰਦੇ ਆਪਾਂ ਨੂੰ ਇਹ ਵੀ ਪਤਾ ਲੱਗਦਾ ਵੀ ਬੱਦਲ ਜਿਹੜੇ ਬਿਜਲੀ ਵਾਲੇ ਲਸ਼ਕ ਰਹੇ ਨੇ, ਇਹ ਕਿਹੜੇ ਏਰੀਆ ਵੱਲ ਵੱਧ ਰਹੇ ਨੇ, ਕਿਹੜੇ ਜ਼ਿਲ੍ਹਿਆਂ ਵੱਲ ਵੱਧ ਰਹੇ ਨੇ। ਉਹਦੇ ਅਕੋਰਡਿੰਗ ਆਪਾਂ ਦੇਖ ਕੇ ਆਪਾਂ ਅੱਗੇ ਅਗਲੇ ਜ਼ਿਲ੍ਹਿਆਂ ਨੂੰ ਅਲਰਟ ਕਰ ਸਕਦੇ ਹੈਗੇ।